ਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਆ ਵੀਰੋ? ਠੀਕ ਠਾਕ ਹੋ ਸਾਰੇ ਭਰਾ? ਲਓ ਜੀ, ਉਸਤਾਦ ਵਾਲੇ ਕਬੂਤਰਾਂ ਦਾ ਕਰਾਈਏ ਸ਼ੌਂਕ ਬਾਈ। ਤੇ ਵਿੱਚ ਇਹਦੇ ਬਾਈ ਇੱਕ ਹ- ਗੁਰਦੇਵ ਕਿਆਂ ਵਾਲਾ ਨਰ ਹੈਗਾ ਬਾਈ, ਆ ਬੈਠਾ, ਤੇ ਆ ਦੂਜੇ ਬਾਈ ਬਿੰਦਰ ਉਸਤਾਦ ਜੀ ਵਾਲੇ। ਲਓ ਜੀ ਬਾਈ, ਕਰਾਈਏ ਸ਼ੌਂਕ। ਇਹ ਥੋੜੇ ਜਿਹੇ ਨਾ ਬਾਈ ਢਿੱਲੇ ਹੋ ਗਏ ਸੀ ਜਾਨਵਰ ਤੇ ਸੋਕੇ ਚ ਆ ਗਏ ਸੀ, ਹੁਣ ਸੈੱਟ ਆ ਬਾਈ। ਇਹਨਾਂ ਦੇ ਟੀਕੇ ਟੂਕੇ ਲਾਏ, ਸੈੱਟ ਹੋ ਗਏ। ਆਹ ਮਦੀਨ ਆ ਬਾਈ ਜਿਹੜੀ ਬੈਠੀ ਐ, ਇਹ ਆ ਇਹਦੀ ਭੈਣ ਜਿੱਤੀ ਸੀ ਆਪਣੇ ਕੋਲੇ ਬਾਜੀ। ਇਹਦੀ ਭੈਣ ਸੀਗੀ, ਬਾਜੀ ਜਿੱਤੀ ਸੀ ਆਪਣੇ ਕੋਲੇ, ਸੱਤ ਤੋਂ ਸੱਤ ਕੀਤੀ ਸੀ ਉਹਨੇ ਤੇ ਭਾਈ ਬਤ ਭਾਈ ਬਖਤੌਰ ਜਿੱਤੀ ਸੀ ਬਾਈ ਉਹ। ਆਹ ਦੇਖੋ, ਇਹਦੀ ਭੈਣ ਸੀਗੀ। ਆਹ ਲਓ ਜੀ, ਇਸ ਪੱਠੀ ਦੀ ਮਾਂ ਆ ਬੈਠੀ ਆ ਬਾਈ ਵੱਡੀ, ਆ ਇਹਦੀ ਮਾਂ ਆ ਗਈ ਬਾਈ। ਠੀਕ ਹੈ ਜੀ। ਆ ਬਾਈ ਬਿੰਦਰ ਕੇ ਵਾਲੇ ਕਬੂਤਰ ਨੇ ਬਾਈ। ਕਰੋ ਬਾਈ ਸ਼ੌਂਕ ਇਹਨਾਂ ਦਾ। ਕਿਵੇਂ ਲੱਗੇ ਜਾਨਵਰ ਜ਼ਰੂਰ ਦੱਸਿਓ ਮੇਰਾ ਭਰਾ। ਤੇ ਵਿੱਚ ਆਹ ਗੁਰਦੇਵ ਕੇ ਵਾਲਾ ਨਰ ਬੈਠਾ ਬਾਈ, ਇਹ ਵੀ ਹੋ ਗਿਆ ਸੀ ਬਿਮਾਰ, ਇਹ ਬਿਮਾਰ ਹੋ ਗਿਆ ਸੀ ਬਾਈ, ਸੁੱਕ ਗਏ ਸੀ ਬਾਈ ਕਬੂਤਰ, ਹੁਣ ਥੋੜੇ ਜਿਹੇ ਹੋਏ ਆ ਸੈੱਟ ਇਹ। ਤੇ ਇਹਨਾਂ ਨੂੰ ਬੇਹੀ ਰੋਟੀ ਬਾਈ ਦੇਸੀ ਘਿਓ ਨਾਲ ਚੋਪੜ ਕੇ ਸ਼ਾਮ ਨੂੰ ਰੱਖ ਦਿੰਦੇ ਆ, ਸੁਬਾਹ ਇਕੱਲੀ ਬੇਹੀ ਰੋਟੀ ਪਾਉਂਦੇ ਆ ਬਾਈ ਇਹਨਾਂ ਨੂੰ। ਤੇ ਇੰਜੈਕਸ਼ਨ ਲਾਉਂਦੇ ਆ ਇੱਕ ਬਾਈ, ਉਹ ਵੀ ਬਹੁਤ ਵਧੀਆ ਜਾਣੀ ਕਿ ਵੀ ਲਾਇਆ ਤੇ ਉਹਦੇ ਨਾਲ ਸੈੱਟ ਹੋ ਗਏ ਕਬੂਤਰ। ਤੇ ਕਿਵੇਂ ਲੱਗੇ ਜਾਨਵਰ ਜ਼ਰੂਰ ਦੱਸਿਓ ਮੇਰਾ ਭਰਾ। ਤੇ ਅੱਗੇ ਨੂੰ ਬਹੁਤ ਫਰਕ ਹੈ ਇਹਨਾਂ ਦਾ, ਸੈੱਟ ਹੋ ਗਏ, ਬਹੁਤ ਸੈੱਟ ਹੋ ਗਏ। ਲਓ ਜੀ ਬਾਈ, ਕਰੋ ਸ਼ੌਂਕ ਬਾਈ। ਇਹਨਾਂ ਦੇ ਵਿੱਚ ਬਾਈ ਆਹ ਮਦੀਨ ਆ ਗਈ ਬਾਈ, ਆ ਬੈਠੀ ਚਿੱਟੀਆਂ ਦੀ ਲਾਲ ਚੀਨੀ, ਇਹ ਮਦੀਨਾ। ਇੱਕ ਆਹ ਮਦੀਨਾ ਬਾਈ, ਇੱਕ ਆਹ ਬੈਠੀ, ਆਹ ਮਦੀਨ ਆ ਗਈ। ਇਹਦੇ ਚ ਦੋ ਨਰ ਆ ਬਾਈ। ਆਹ ਲਓ ਜੀ, ਇੱਕ ਗੁਰਦੇਵ ਕੇ ਵਾਲਾ ਤੇ ਇੱਕ ਉਸਤਾਦ ਜੀ ਬਿੰਦਰ ਵਾਲਾ, ਬਦਾਮ ਸਿਰਾ ਬਾਈ ਆ ਬੈਠਾ ਲਾਲ ਸਿਰ ਵਾਲਾ, ਇਹ ਨਰ ਗਾ। ਤੇ ਕਿਵੇਂ ਲੱਗੇ ਜਾਨਵਰ ਦੱਸਿਓ ਜਰੂਰ। ਤੇ ਬਾਈ ਸੇਲ ਨਹੀਂ ਗੇ ਬਾਈ, ਇਹ ਸ਼ੌਂਕ ਵਾਸਤੇ ਆ। ਤੇ ਕਰੋ ਬਾਈ ਸ਼ੌਂਕ ਇਹਨਾਂ ਦਾ। ਆ ਲਓ ਜੀ, ਇਹਨਾਂ ਦੇ ਪੰਜੇ ਪੁੰਜਾਂ ਦਾ ਕਰ ਲਓ ਸ਼ੌਂਕ। ਆ ਲਓ ਜੀ, ਬਹੁਤ ਉੱਡਿਆ ਬਾਈ ਆਹ ਤਾਂ ਬਰੀਡ ਬਹੁਤ ਬਹੁਤ ਜ਼ਿਆਦਾ ਉੱਡੀ ਆਪਣੇ ਕੋਲੇ ਬਾਈ ਬਿੰਦਰ ਵਾਲਿਆਂ ਚੋਂ ਆਹ, ਇਹ ਬਹੁਤ ਉੱਡੇ ਨੇ। ਲਓ ਜੀ, ਕਰੋ ਸ਼ੌਂਕ।